ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਜ਼ਿੰਦਗੀ ਤੇ ਜੀਵਨ ਬਾਰੇ ਹਰ ਕਿਸੇ ਨੇ ਆਪਣੇ ਆਪਣੇ ਬਹੁਤ ਸਾਰੀਆਂ ਕਿਤਾਬਾਂ, ਹਰ ਕਿਸੇ ਨੇ ਕਿਉਂ, ਬੜੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਆ। ਕਿਤੇ ਪੁੱਛੋ ਤਾਂ ਸਹੀ ਕਿਸੇ ਤੋਂ, ਕੋਈ ਜ਼ਿੰਦਗੀ ਨੂੰ ਕਿਸੇ ਤਰੀਕੇ ਨਾਲ ਲੈਂਦਾ ਹੈ ਤੇ ਕੋਈ ਕਿਸੇ ਤਰੀਕੇ ਨਾਲ। ਆਪਣੇ ਵਿਚਾਰ, ਆਪਣੇ ਸੁਭਾਅ, ਉਹਨਾਂ ਦੇ ਜਿਊਣ ਦੇ ਤਰੀਕੇ ਨੂੰ ਤੇ ਜੋ ਉਹਨਾਂ ਨਾਲ ਵਾਪਰਿਆ ਹੁੰਦਾ ਹੈ, ਬਸ ਉਸ ਹਿਸਾਬ ਨਾਲ ਉਹ ਕਿਸੇ ਨਾ ਕਿਸੇ ਤਰੀਕੇ ਆਪਣੇ ਐਕਸਪੀਰੀਅੰਸ ਲਿਖ ਜਾਂਦੇ ਆ। ਪਰ ਹਰ ਕਿਸੇ ਦੀ ਆਪਣੀ ਜ਼ਿੰਦਗੀ ਆ। ਕਿਸੇ ਦੇ ਐਕਸਪੀਰੀਅੰਸ ਸਾਡੀ ਜ਼ਿੰਦਗੀ 'ਚ ਚੱਲਦੇ ਆ ਤੇ ਕਿਸੇ ਦੇ ਐਕਸਪੀਰੀਅੰਸ ਨਹੀਂ ਵੀ ਚੱਲਦੇ। ਕਿਵੇਂ ਕਹਿ ਸਕਦੇ ਹਾਂ ਅਸੀਂ 100% ਕਿ ਕਿਸੇ ਦੀ ਜ਼ਿੰਦਗੀ ਦੇ ਅਨੁਸਾਰ ਅਸੀਂ ਆਪਣੀ ਜ਼ਿੰਦਗੀ ਜਿਉ ਸਕਦੇ ਹਾਂ? ਉਹਦੇ ਸਟਾਰ, ਉਹਦੀ ਕਿਸਮਤ, ਉਹਦਾ ਵਕਤ, ਵਕਤ ਅਨੁਸਾਰ ਅਗਲੇ ਨੇ ਆਪਣੇ ਆਪ ਨੂੰ ਆਪਣੀ ਸੋਚ ਮੁਤਾਬਕ ਚਲਾਇਆ ਤੇ ਤੁਸੀਂ ਉਸ ਹਾਲਾਤ ਦੇ ਮੁਤਾਬਕ ਆਪਣੇ ਆਪ ਨੂੰ ਚਲਾਓਗੇ। ਕੌਣ ਕਿਸੇ ਦੇ ਹਾਲਾਤਾਂ ਦੇ ਮੁਤਾਬਕ ਆਪਣੇ ਆਪ ਨੂੰ ਉੱਦਾਂ ਦੀ ਗੱਡੀ ਚਲਾਉਂਦਾ ਜਿੱਦਾਂ ਦੀ ਪਹਿਲੇ ਨੇ ਚਲਾਈ ਹੁੰਦੀ ਆ? ਕਿਉਂਕਿ ਨਾ ਤੇ ਵਕਤ ਉਹੋ ਜਿਹਾ, ਨਾ ਹਾਲਾਤ ਉਹੋ ਜਿਹੇ ਤੇ ਨਾ ਸਮਾਂ ਹੀ ਉਹੋ ਜਿਹਾ। ਜੇ ਹੁਣ ਆਪਾਂ ਕਹੀਏ ਕਿ ਕਿਸੇ ਇਸ ਟਾਈਮ ਤੇ ਸਾਡੇ ਦਾਦੇ ਤੇ ਇਸ ਟਾਈਮ ਦੀ ਮੁਸੀਬਤ ਪਈ ਸੀ ਤੇ ਉਹਨੇ ਉਸ ਟਾਈਮ ਤੇ ਆਹ ਕੀਤਾ ਸੀ, ਉਹ ਨਹੀਂ ਅਸੀਂ ਕਰ ਸਕਦੇ। ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਕਿਉਂਕਿ ਉਹ ਵਕਤ ਹੀ ਨਹੀਂ ਹੈ ਹੁਣ, ਉਹ ਲੋਕ ਹੀ ਨਹੀਂ ਹੈ ਹੁਣ, ਉਹ ਸੋਚ ਹੀ ਨਹੀਂ ਹੈ ਹੁਣ। ਤੇ ਫੇਰ ਦੱਸੋ ਬੰਦਾ ਕੀ ਕਰੇ? ਕਿਤਾਬਾਂ ਪੜ੍ਹਨ ਦੇ ਨਾਲ ਜ਼ਿੰਦਗੀ ਨਹੀਂ ਬਦਲਦੀ। ਕਿਤਾਬਾਂ ਪੜ੍ਹਨ ਦੇ ਨਾਲ ਸਾਡੀ ਸੋਚ ਇੰਪਰੂਵ ਹੁੰਦੀ ਹੈ ਤੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਤਕਰੀਬਨ ਤਕਰੀਬਨ ਹਰ ਕਿਸੇ ਨੇ ਆਪਣੇ ਅਨੁਸਾਰ ਆਪਣੇ ਫੈਸਲੇ ਕੀਤੇ ਆ, ਆਪਣਾ ਐਕਸਪੀਰੀਅੰਸ ਲਿਆ। ਕਈ ਕਹਿੰਦੇ ਆ, ਕਈਆਂ ਦੇ ਵਿਚਾਰ ਨੇ ਕਿ ਪਰਮਾਤਮਾ ਨੇ ਕੁਝ ਲਿਖ ਦਿੱਤਾ ਹੋਇਆ ਏ ਤੇ ਉਸ ਮੁਤਾਬਕ ਚੱਲਣਾ। ਕਈ ਕਹਿੰਦੇ ਆ ਬਈ ਕਿੱਥੇ ਲਿਖਿਆ? ਤੁਸੀਂ ਜਿੱਦਾਂ ਦੇ ਕਰਮ ਕਰਦੇ ਹੋ ਉਦਾਂ ਦੀ ਤੁਹਾਨੂੰ ਤਸਵੀਰ ਉਦਾਂ ਦੀ ਮਿਲਦੀ ਹੈ। ਜਿੱਦਾਂ ਕਹਿੰਦੇ ਆ ਪਰਮਾਤਮਾ ਕਭੀ ਕਿਸੇ ਦਾ ਕਿਸਮਤ ਨਹੀਂ ਲਿਖਦਾ। ਜੀਵਨ 'ਚ ਹਰ ਕਦਮ ਤੇ ਸਾਡੀ ਸੋਚ, ਸਾਡਾ ਵਿਵਹਾਰ, ਸਾਡਾ ਕਰਮ ਹੀ ਭਾਗਿਆ ਕਿਸਮਤ ਬਣ ਜਾਂਦਾ ਹੈ। ਮੰਨ ਲਓ ਕਿ ਕਈ ਵਾਰੀ ਕਿਸੇ ਬੜੇ ਅਮੀਰ ਦੇ ਘਰ 'ਚ ਕਿਸੇ ਬੱਚੇ ਨੇ ਜਨਮ ਲੈ ਲਿਆ, ਅਮੀਰੀ ਉਹਨੂੰ ਚਾਂਦੀ ਦੇ ਚਮਚੇ 'ਚ ਖਾਣਾ ਖਾਣ ਨਾਲ ਮਿਲ ਗਈ। ਓਕੇ, ਮਾਂ ਪਿਓ ਅਮੀਰ ਹੈ, ਜ਼ਮੀਨ ਜਾਇਦਾਦ ਤੇ ਸਭ ਕੁਝ ਮਿਲ ਗਿਆ। ਕੀ ਇਹ ਗਰੰਟੀ ਆ ਕਿ ਜਦੋਂ ਜਦੋਂ ਤੱਕ ਉਸਨੇ ਆਪਣਾ ਬਚਪਨ ਗੁਜ਼ਾਰ ਕੇ ਵੱਡਾ ਹੋਣਾ ਹੈ, ਜਵਾਨ ਹੋਣਾ ਹੈ, ਆਪਣੀ ਜ਼ਿੰਦਗੀ ਜਿਉਣੀ ਹੈ, ਬੁਢਾਪੇ ਤੱਕ ਉਹ ਚੀਜ਼ ਨੂੰ ਸਾਂਭ ਕੇ ਰੱਖੇਗਾ ਕਿ ਉਜਾੜ ਦੇਗਾ? ਉਜਾੜ ਦੇਗਾ ਮਤਲਬ ਸੇਲ ਕਰ ਦੇਗਾ, ਉਸ ਤੋਂ ਜ਼ਿਆਦਾ ਅਮੀਰ ਬਣੇਗਾ, ਜਾਂ ਹੋ ਸਕਦਾ ਇਹੋ ਜਿਹੀ ਹਾਲਾਤ ਹੋ ਜਾਣ ਕਿ ਉਹਦੇ ਕੋਲ ਉਹੀ ਸਾਂਭਣ ਦੀ ਕਲਾ ਹੀ ਨਾ ਹੋਵੇ, ਤੇ ਕੀ ਕਰੋਗੇ ਤੁਸੀਂ ਫਿਰ ਉਸ ਚੀਜ਼ ਨੂੰ? ਅਮੀਰੀ 'ਚ ਪੈਦਾ ਹੋਏ ਸੀ, ਪਰ ਵਕਤ, ਵਿਵਹਾਰ ਤੇ ਦਿਮਾਗ ਤੇ ਸੋਚ ਇਨਸਾਨ ਨੂੰ ਉਸ ਚੀਜ਼ ਅਨੁਸਾਰ ਜ਼ਿੰਦਗੀ ਜਿਵਾਉਂਦੀ ਹੈ, ਜਿਉਣ ਦੀ ਦਿੰਦੀ ਹੈ, ਜਿੱਦਾਂ ਦੇ ਅਸੀਂ ਜਿਉਣਾ ਚਾਹੁੰਦੇ ਹਾਂ। ਕਿੱਥੋਂ? ਇੱਥੋਂ ਸਭ ਤੋਂ ਜ਼ਿਆਦਾ ਇਹ ਚੱਲਦਾ। ਕਿਉਂ ਨਹੀਂ ਅਸੀਂ ਇਹ ਕੁਦਰਤ ਦੇ ਨਿਯਮ ਨੂੰ ਸਮਝ ਲੈਂਦੇ ਕਿ ਉੱਤੇ ਦਿੱਤਾ ਹੈ, ਕੁਛ ਤਾਂ ਸੋਚ ਕੇ ਦਿੱਤਾ ਹੀ ਹੋਏਗਾ? ਨਾ ਜੀ ਨਾ, ਮਨ ਨਾਲ ਚੱਲਦੇ ਆ। ਹੁਣ ਮਨ ਦੇ ਚੱਲਣ ਦੀ ਇੱਕ ਗੱਲ ਸੁਣ ਲਓ ਦੋਸਤੋ। ਅਸਕੀ ਇੱਕ ਹੈ ਦੋਸਤੋਇਸਕੀ, ਜੋ ਕਿਸੇ ਨੇ ਬੁੱਕ ਲਿਖੀ ਹੈ, ਬੜੀ ਬੜੀ ਵੱਡੀ ਬੁੱਕ ਹੈ, ਉਹਦਾ ਨਾਮ ਕੁਛ ਮੈਨੂੰ ਚੰਗੀ ਤਰ੍ਹਾਂ ਵੈਸੇ ਆਉਂਦਾ ਨਹੀਂ ਹੈ, ਇੰਗਲਿਸ਼ 'ਚ ਹੈ।
ਤੇ ਕੀ ਹੋਇਆ, ਉਹਨੇ ਆਪਣੇ ਆਪਣੇ ਬੜੇ ਵਿਚਾਰ ਲਿਖੇ ਆ, ਬੜੇ ਵਧੀਆ ਕਹਿੰਦੇ ਵਿਚਾਰ ਆ ਉਹਦੇ, ਬੜੇ ਜਿਹੜੇ ਗਿਆਨੀ ਲੋਕ ਨੇ ਉਹਨਾਂ ਨੇ ਉਹ ਪੜ੍ਹੀ ਹੈ ਬੁੱਕ, ਇੰਗਲਿਸ਼ 'ਚ ਆ, ਪਰ ਮੈਂ ਥੋੜ੍ਹਾ ਜਿਹਾ ਉਹਦਾ ਸੁਣਿਆ। ਤੇ ਕੀ ਸੁਣਿਆ, ਸੁਣੋ। ਉਹ ਕਹਿੰਦਾ ਏ, ਵੈਸੇ ਇੱਕ ਗੱਲੋਂ ਦੇਖਿਆ ਜਾਵੇ ਤਾਂ ਹਰ ਕਿਸੇ ਦੇ ਵਿਚਾਰ ਨੇ, ਬਹੁਤੇ ਲੋਕ ਕਿਸੇ ਨਾਲ ਸਹਿਮਤ ਹੁੰਦੇ ਆ ਤੇ ਬਹੁਤੇ ਲੋਕ ਨਹੀਂ। ਵੈਸੇ ਮੈਨੂੰ ਚੰਗੀ ਲੱਗੀ ਗੱਲ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆ। ਉਹ ਕਹਿੰਦਾ ਕਿ ਦੂਜੇ ਦਾ ਦੁੱਖ ਦੇਖ ਕੇ ਇਨਸਾਨ ਦਾ ਪ੍ਰਭਾਵਿਤ ਹੋਣਾ ਇੱਕ ਨਾਰਮਲ ਗੱਲ ਹੈ, ਆਪਾਂ ਹੋ ਜਾਂਦੇ ਆ। ਅੱਛਾ, ਇੱਕ ਗੱਲ ਹੋਰ ਦੱਸਿਓ ਮੈਨੂੰ, ਚੱਲ ਇੱਕ ਉਹ ਤਾਂ ਮੈਂ ਤੁਹਾਨੂੰ ਦੱਸਣਾ ਹੀ ਹੈ, ਦੂਜੇ ਦਾ ਦੁੱਖ ਦੇਖ ਕੇ ਅਸੀਂ ਦੁਖੀ ਹੋ ਜਾਂਦੇ ਤੇ ਦੂਜੇ ਦੀ ਖੁਸ਼ੀ ਦੇਖ ਕੇ ਅਸੀਂ ਖੁਸ਼ ਕਿਉਂ ਨਹੀਂ ਹੁੰਦੇ? ਬੜੇ ਇਨਸਾਨ ਦੀ ਕਹਿ ਦਿੰਦੇ ਆ, ਅਰੇ ਜੇ ਤੁਸੀਂ ਨਾ, ਮੈਂ ਜਗ੍ਹਾ ਇੱਕ ਤੇ ਲਿਖਿਆ, अगर ਤੁਸੀਂ किसी का दुख देख के दुखी हो रहे हो तो इसका मतलब आप भी इंसान ही हो। ਲੈ ਦੱਸ ਭਲਾ, ਇਹ ਕੀ ਗੱਲ ਹੋਈ? ਮਤਲਬ ਜੇ ਤੁਹਾਨੂੰ ਤਰਸ ਆਉਂਦਾ ਤੇ ਤੁਹਾਡਾ ਦਿਲ ਬੜਾ ਚੰਗਾ ਹੈ। ਲਓ, ਤੇ ਖੁਸ਼ੀ ਦੇ ਵਿੱਚ ਫਿਰ ਤੁਹਾਨੂੰ ਹਾਸਾ ਕਿਉਂ ਨਹੀਂ ਆਉਂਦਾ ਦੂਜੇ ਦੀ ਖੁਸ਼ੀ? ਦੂਜੇ ਦੀ ਖੁਸ਼ੀ ਨਾਲ ਤੁਸੀਂ ਖੁਸ਼ ਹੋ ਕੇ ਉਹਨਾਂ ਤੋਂ ਜ਼ਿਆਦਾ ਖੁਸ਼ ਕਿਉਂ ਨਹੀਂ ਹੁੰਦੇ? ਤੇ ਫਿਰ ਇਨਸਾਨ ਨਹੀਂ ਗੇ? ਮੈਂ ਤੇ ਹੈਰਾਨ ਆ। ਹਰ ਚੀਜ਼ ਦਾ ਮਤਲਬ ਅਸੀਂ ਢਾਲ ਲੈਂਦੇ ਹਾਂ ਜੀ ਉਸ ਮੁਤਾਬਕ ਜਿੱਦਾਂ ਦੀ ਸਾਡੀ ਸੋਚ। ਚਲੋ, ਤਾਂ ਉਹਨੇ ਕੀ ਕਿਹਾ? ਉਹ ਕਹਿੰਦਾ ਕਿ ਜਦੋਂ ਤੁਸੀਂ ਕਿਸੇ ਦੇ ਦੁੱਖ ਦੇਖਦੇ ਹੋ ਤਾਂ ਇਨਸਾਨ ਦੁਖੀ ਹੋ ਜਾਂਦਾ ਹੈ, ਪਰ ਅਸਲ ਦੇ ਵਿੱਚ ਦੁੱਖ ਦੇਖ ਕੇ, ਕਿਉਂਕਿ ਉਹ ਤੁਹਾਡਾ ਦਿੱਤਾ ਦੁੱਖ ਨਹੀਂ ਹੈ, ਇਹ ਬਹੁਤ ਪ੍ਰੈਕਟੀਕਲ ਗੱਲ ਹੈ, ਕਈਆਂ ਨੂੰ ਚੰਗੀ ਲੱਗਣੀ ਹੈ, ਕਈਆਂ ਨੂੰ ਨਹੀਂ। ਜਦੋਂ ਤੁਹਾਡਾ ਦਿੱਤਾ ਉਹ ਦੁੱਖ ਹੀ ਨਹੀਂ ਹੈ, ਤੁਹਾਡੀ ਦਿੱਤੀ ਉਹ ਪਰੇਸ਼ਾਨੀ ਨਹੀਂ ਹੈ, ਤਾਂ ਅੱਖਾਂ ਬੰਦ ਕਰਕੇ ਉੱਥੋਂ ਲੰਘ ਜਾਣਾ ਸਮਝਦਾਰੀ ਹੈ। ਦੇਖੋ, ਕਿਸੇ ਨੂੰ ਸੱਟ ਲੱਗੀ ਹੈ, ਕਿਸੇ ਨੂੰ ਚੋਟ ਲੱਗੀ ਹੈ, ਤੁਹਾਡਾ ਫਰਜ਼ ਬਣਦਾ ਹੈ ਕਿ ਉਸ ਨੂੰ ਉਸ ਟਾਈਮ ਤੇ ਵਕਤ ਮੁਤਾਬਕ ਉਹਦੀ ਹੈਲਪ ਕੀਤੀ ਜਾਵੇ। ਪਰ ਜੇ ਹੁਣ ਤੈਰਨਾ ਨਹੀਂ ਆਉਂਦਾ, ਕੋਈ ਡੁੱਬ ਰਿਹਾ ਤੇ ਤੁਸੀਂ ਛਾਲ ਮਾਰਨੀ ਜ਼ਰੂਰੀ ਹੈ? ਜਾਂ ਤੈਰਨਾ ਹੀ ਨਹੀਂ ਆਉਂਦਾ, ਨਹੀਂ ਮਾਰ ਸਕਦੇ ਤੁਸੀਂ ਤੇ ਛਾਲ ਕਿਸੇ ਨੂੰ ਬਚਾਉਣ ਲਈ, ਜਾਂ ਤੈਰਨਾ ਨਹੀਂ ਆਉਂਦਾ। ਹੁਣ ਕੀ ਹੋਇਆ ਸੀ, ਉਹਨੇ ਇੱਕ ਐਗਜ਼ਾਮਪਲ ਦਿੱਤੀ ਬੜੀ ਵਧੀਆ। ਉਹ ਕਹਿੰਦਾ ਇੱਕ ਵਾਰ ਇੱਕ ਕੋਈ ਬੰਦਾ ਸੀ, ਆਪਣੀ ਜਨਾਨੀ ਨੂੰ ਨਾ ਰੋਜ਼ ਕੁੱਟਦਾ ਸੀ ਤੇ ਉਹ ਰੋਜ਼ ਉਹਨੂੰ ਉਹਦੇ ਕਿਤੇ ਨਾਲ ਉਹਨੇ ਦੇਖਿਆ, ਆਂਢ ਗੁਆਂਢ 'ਚ ਰਹਿੰਦੇ ਹੁੰਦਾ ਸੀ ਤੇ ਉਹਨੇ ਉਸ ਨੂੰ ਬਚਾਇਆ। ਉਹ ਵਕੀਲ ਸੀ, ਉਹਨੇ ਉਸ ਨੂੰ ਬਚਾਇਆ, ਉਹਦਾ ਕੇਸ ਲੜਿਆ, ਉਹਨੂੰ ਉਹਦੇ ਹੱਕ ਲਈ ਕਿ ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ। ਤੇ ਉਹ ਜਿਹੜਾ ਉਹਦਾ ਹਸਬੈਂਡ ਸੀ, ਅਸਲ ਦੇ ਵਿੱਚ ਦੁਨੀਆ ਨਾ ਬੜੀ ਪਾਗਲ ਤੁਰੀ ਫਿਰਦੀ ਆ, ਇਹ 100% ਹੈ। ਤੁਸੀਂ ਕਿਸੇ ਨੂੰ ਦੇਖ ਕੇ ਚਿਹਰੇ ਤੋਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਸਮਝਦਾਰ ਹੋ ਤੁਸੀਂ ਤਾਂ ਸਮਝ ਜਾਓਗੇ। ਤਾਂ ਕੀ ਸੀ ਕਿ ਉਹ ਜਿਹੜਾ ਹਸਬੈਂਡ ਉਹਦਾ ਉਹਨੂੰ ਰੋਜ਼ ਮਾਰਦਾ ਸੀ, ਕੁੱਟਦਾ ਸੀ। ਪਹਿਲੀ ਗੱਲ ਤਾਂ ਜਦੋਂ ਤੱਕ ਇਨਸਾਨ ਆਪਣਾ ਸਟੈਂਡ ਆਪ ਨਹੀਂ ਲੈ ਸਕਦਾ ਤੇ ਦੂਜੇ ਦੇ ਵੱਲ ਦੇਖਣ ਦਾ ਮਤਲਬ ਕੀ? ਪਹਿਲਾਂ ਆਪ ਸਟੈਂਡ ਲਓ, ਫਿਰ ਦੂਜੇ ਦੀ ਹੈਲਪ ਕਰੋ। ਚਲੋ ਛੱਡੋ, ਆਪਣੇ ਵਿਚਾਰ ਆ। ਤਾਂ ਉਹਨੇ ਲਿਖਿਆ, ਤਾਂ ਉਹ ਕਹਿੰਦਾ ਕਿ ਉਹ ਜੱਜ ਵਕੀਲ ਨੇ ਉਹਦਾ ਕੇਸ ਲੜਿਆ ਤੇ ਉਹ ਕੇਸ ਜਿੱਤ ਵੀ ਗਿਆ, ਪਰ ਉਸ ਇਨਸਾਨ ਨੇ, ਜਿਹੜਾ ਉਹਦਾ ਹਸਬੈਂਡ ਸੀ, ਉਸ ਵਕੀਲ ਨੂੰ ਗੋਲੀ ਮਾਰਤੀ ਭਰੀ ਅਦਾਲਤ 'ਚ। ਹੁਣ ਇੱਕ ਗੱਲ ਦੱਸੋ ਕਿ ਉਹਦਾ ਕਸੂਰ ਕੀ ਸੀ? ਕੀ ਕਿਸੇ ਦੀ ਹੈਲਪ ਕਰਨਾ ਗਲਤ ਹੈ? ਬਿਲਕੁਲ ਵੀ ਗਲਤ ਨਹੀਂ ਹੈ।
ਮੈਂ ਨਾਲ ਆ ਤੁਹਾਡੇ। ਦੂਜੀ ਗੱਲ, ਕੋਈ ਰੋਜ਼ ਮਾਰ ਖਾਣੀ, ਦੂਜੇ ਦੀਆਂ ਚੀਕਾਂ ਸੁਣਨੀਆਂ, ਕੀ ਗਲਤ ਸੀ? ਉਹਦਾ ਪ੍ਰੋਫੈਸ਼ਨ ਸੀ, ਉਹਨੇ ਆਪਣਾ ਕਰਮ ਕੀਤਾ ਕਿ ਮੈਂ ਇਹਦੀ ਇਸ ਤਰ੍ਹਾਂ ਨਾਲ ਹੈਲਪ ਕਰ ਸਕਦਾ ਕਿ ਕੇਸ ਲੜਾ ਕਿ ਇਹਨੂੰ ਕੁੱਟਣ ਦਾ ਕੋਈ ਹੱਕ ਨਹੀਂ ਹੈ, ਕਿਉਂ ਉਹਨੂੰ ਮਾਰ ਰਿਹਾ ਹੈ, ਤੇ ਉਹਦਾ ਆਪਣਾ ਜੀਵਨ ਹੈ, ਉਹਨੂੰ ਆਰਾਮ ਨਾਲ ਉਸਦਾ ਜੋ ਉਸ ਘਰ 'ਚ ਹੈ ਉਸ ਨੂੰ ਦਿੱਤਾ ਜਾਵੇ ਤੇ ਉਹ ਆਰਾਮ ਨਾਲ ਰੋਟੀ ਖਾਵੇ। ਚਲੋ, ਉਹਨੇ ਤੇ ਆਪਣੇ ਤਰੀਕੇ ਦੇ ਨਾਲ ਉਹ ਕੇਸ ਲੜਿਆ ਤੇ ਉਹਨੇ ਗੋਲੀ ਮਾਰਤੀ। ਕਿਉਂ? ਕਿਉਂਕਿ ਮੈਂਟਲੀ ਡਿਸਟਰਬ ਸੀ। ਬਾਅਦ 'ਚ ਇਹ ਸਾਬਤ ਹੋਇਆ। ਹੁਣ ਉਹਨੂੰ ਤੇ ਸਜ਼ਾ ਵੀ ਨਹੀਂ ਹੋਣੀ, ਉਹ ਕਿ ਮੈਂਟਲੀ ਡਿਸਟਰਬ ਹੈ ਤੇ ਅਗਲਾ ਜਹਾਨੋਂ ਚਲਾ ਗਿਆ। ਇੱਕ ਗੱਲ ਹੈ ਪੰਜਾਬੀ 'ਚ, ਹਨਾ? ਤੇ ਦੂਜੀ ਗੱਲ, ਹੁਣ ਜਿਹੜੀ ਐਗਜ਼ਾਮਪਲ ਮੈਂ ਤੁਹਾਨੂੰ ਦਿੱਤੀ ਹੈ, ਹੁਣ ਇਹ ਧਿਆਨ ਨਾਲ ਸੁਣਿਓ। ਤੇ ਅੱਜ ਕੱਲ੍ਹ ਵੀ ਉਸੇ ਤਰ੍ਹਾਂ ਹੀ ਹੋ ਰਿਹਾ, ਪਰ ਵਜ੍ਹਾ ਕਾਰਨ ਬਦਲ ਜਾਂਦੇ ਆ। ਅੱਜ ਕੱਲ੍ਹ ਕੀ ਹੈ? ਅੱਜ ਕੱਲ੍ਹ ਅਸੀਂ ਆਪਣੀ ਜ਼ਿੰਦਗੀ ਆਪਣੀ ਖੁਸ਼ੀ ਨਾਲ ਜਿਉ ਨਹੀਂ ਸਕਦੇ, ਕਿਉਂਕਿ ਦੂਜੇ ਤੁਹਾਨੂੰ ਖੁਸ਼ ਦੇਖ ਹੀ ਨਹੀਂ ਸਕਦੇ। ਆਹ ਦੇਖ ਲਓ ਐਗਜ਼ਾਮਪਲ, ਇੱਕ ਆ ਯੂਟਿਊਬਰ ਸੀ, ਕੀ ਕੀਤਾ ਉਹਨੇ? ਕੀ ਵੱਡੀ ਗੱਲ ਹੈ? ਕੀ ਵੱਡੀ ਗੱਲ ਹੈ ਕਿ ਇੱਥੇ ਗੱਡੀ ਨਹੀਂ ਖੜ੍ਹਨੀ ਚਾਹੀਦੀ, ਇੱਥੇ ਖੜ੍ਹੇ। ਉਹ ਯਾਰ, ਟਾਇਰ ਇੱਧਰ ਉੱਧਰ ਹੋ ਵੀ ਗਿਆ ਥੋੜ੍ਹਾ ਬਹੁਤਾ ਤੇ ਕੀ ਫਰਕ ਪੈਂਦਾ? ਇਹ ਕਿਹੜੀ ਕਿਤਾਬ 'ਚ ਲਿਖਿਆ ਹੈ ਕਿ ਅਗਲੇ ਨੂੰ ਮਾਰ ਹੀ ਦਿਓ? ਨਹੀਂ ਜੀ, ਫੁਕਰੀਆਂ ਬੜੀਆਂ ਮਾਰਦਾ ਸੀ, ਪੈਸਾ ਆ ਗਿਆ ਸੀ, ਗੱਡੀ ਲੈ ਲਈ ਸੀ, ਆਫਿਸ ਖੋਲ੍ਹ ਲਿਆ ਸੀ ਤੇ ਵੀਡੀਓ ਪਾਉਂਦਾ ਰਹਿੰਦਾ ਸੀ ਸਾਨੂੰ। ਦੇਖੋ ਜੀ, ਤੁਸੀਂ ਨਾ ਦੇਖੋ, ਹਨਾ? ਤੁਸੀਂ ਕਿਸੇ ਦਾ ਨਾ ਮੈਂ ਕਮੈਂਟ ਪੜ੍ਹਿਆ, ਉਹਨੇ ਉਹਦੀ ਵੀਡੀਓ ਦੇ ਥੱਲੇ ਪਾਇਆ ਹੋਇਆ ਕਿ ਬਾਈ ਅੱਜ ਕੱਲ੍ਹ ਨਾ ਕਿਸੇ ਨਾਲ ਲੜਿਆ ਕਰੋ, ਕਿਉਂਕਿ ਦੇਖੋ, ਗੁੱਸਾ ਇਹ ਵੀ ਗੱਲ ਦਾ ਨਾ ਕਰਿਓ, ਹਰ ਤੀਜਾ ਬੰਦਾ ਅੱਜ ਕੱਲ੍ਹ ਪਾਗਲ ਹੈ। ਸਭ ਤੋਂ ਵੱਡੇ ਪਾਗਲ ਉਹ ਨੇ ਜਿਹੜੇ ਸਾਡੇ ਵਰਗੇ ਦੂਜੇ ਨੂੰ ਐਵੇਂ ਹੀ ਸਿੱਖਿਆ ਦਿੰਦੇ ਆ, ਹਨਾ? ਕਿਉਂ ਪਾਗਲ ਹੈ? ਕਿਉਂਕਿ ਹਾਲਾਤ ਇਦਾਂ ਦੇ ਹੋਏ ਪਏ ਆ। ਵਿਹਲੇ ਹੋ ਕੇ ਅਸੀਂ ਘਰ ਬੈਠ ਗਏ ਆ, ਕੰਮ ਕਾਰ ਹੈ ਨਹੀਂ ਹੈ। ਅੱਗੋਂ ਤੋਂ ਤੁਹਾਨੂੰ ਪਤਾ ਹੀ ਹੈ ਕਿ ਕਿਹੜਾ ਯੁੱਗ ਆ ਰਿਹਾ, ਕੀ ਕਰਾਂਗੇ ਅਸੀਂ? ਇੱਕ ਮੋਬਾਈਲ ਹੱਥ 'ਚ ਫੜਿਆ ਹੋਇਆ ਤੇ ਉਹਦੇ ਤੇ ਸਾਨੂੰ ਲੱਗਦਾ ਕਿ ਸਾਡੀ ਦੁਨੀਆ ਸਾਰੀ ਉੱਥੇ ਘੁੰਮੀ ਪਈ ਹੈ। ਨਾ ਬਾਹਰ ਨਿਕਲਣਾ, ਨਾ ਕਿਸੇ ਨੂੰ ਦੇਖਣਾ, ਨਾ ਫਰੈਸ਼ ਹੋਣਾ, ਨਾ ਫਰੈਸ਼ ਹਵਾ ਲੈਣੀ ਹੈ, ਨਾ ਦਿਮਾਗ ਨੂੰ ਤਰੋਤਾਜ਼ਾ ਕਰਨਾ ਹੈ, ਨਾ ਕਿਸੇ ਨਾਲ ਗੱਲਬਾਤ ਕਰਨੀ ਹੈ। ਦੁਨੀਆ ਕਿੱਥੇ ਜਾਂਦੀ ਹੈ, ਜਾਵੇ ਖੂਹ 'ਚ, ਅਸੀਂ ਕੋਈ ਨਹੀਂ ਲੈਣਾ ਦੇਣਾ, ਅਸੀਂ ਹਾਂ ਤੇ ਸਾਡਾ ਮੋਬਾਈਲ ਹੈ। ਤੇ ਫਿਰ ਕੀ ਹੋਇਆ? ਤੇ ਫਿਰ ਦਿਮਾਗ ਤੇ ਜਕੜ ਗਿਆ, ਅਸੀਂ ਇੱਕ ਦੂਜੇ ਨੂੰ ਖੁਸ਼ ਦੇਖ ਹੀ ਨਹੀਂ ਸਕਦੇ। ਦੱਸੋ ਜੀ। ਅੱਛਾ, ਅਗਲੇ ਨੂੰ ਅਕਲ ਦੇਣੀ ਹੈ, ਅਗਲੇ ਨੂੰ ਅਕਲ ਦੇਣ ਦੇ ਹੋਰ ਦੋ ਚਾਰ ਤਰੀਕੇ ਹੈਗੇ ਆ, ਹਨਾ? ਤੁਸੀਂ ਅਗਲੇ ਦੀ ਗੱਡੀ ਤੋੜ ਦੋ, ਕੇਸ ਕੀ ਕਰ ਦੋ, ਜ਼ਿਆਦਾ ਤੋਂ ਜ਼ਿਆਦਾ ਬਚ ਜਾਓਗੇ ਰੀਜ਼ਨ ਦੇ ਕੇ। ਤੇ ਹੁਣ ਦੋ ਘਰ ਬਰਬਾਦ ਹੋ ਗਏ, ਇੱਕ ਜਿਹੜਾ ਮਾਰਤਾ ਤੇ ਦੂਜਾ ਜਿਹਨੇ ਮਾਰਤਾ ਉਹ ਵੀ ਬਰਬਾਦ। ਤੇ ਕੀ ਹੱਕ ਹੈ ਜੀ ਸਾਨੂੰ ਕਿਸੇ ਨੂੰ ਰਾੜਾਂ ਨਾਲ ਹੀ ਮਾਰਤਾ? ਤੁਸੀਂ ਮੈਂਟਲੀ ਦੇਖੋ, ਇੱਕ ਮੈਂ ਕਹਿੰਦੀ ਹਾਂ ਕਿ ਇੱਕ ਇਨਸਾਨ ਜਿਹੜਾ ਅਸਲ ਦੇ ਵਿੱਚ ਕੁਦਰਤ ਨੇ ਪੈਦਾ ਕੀਤਾ ਹੈ, ਉਹ ਇੱਕ ਅਗਰ ਉਹਦੇ ਹੱਥ ਤੋਂ ਕੋਈ ਜੀਵ ਜੰਤੂ ਵੈਸੇ ਮਰ ਜਾਂਦਾ ਹੈ, ਚਲੋ ਵੈਸੇ ਤਾਂ ਉਹਦੀ ਕਿਸਮਤ ਹੈ, ਹੁਣ ਮੂਹਰੇ ਆਇਆ, ਦੁਨੀਆਦਾਰੀ ਹੈ, ਪਤਾ ਨਹੀਂ ਕਿੰਨੇ ਕੁ ਹੁੰਦੇ ਆ, ਤੇ ਅਗਰ ਉਹਦੇ ਕੋਲ ਮਰ ਜਾਂਦਾ ਤਾਂ ਉਹ ਮੈਨੂੰ ਫੀਲ ਹੁੰਦਾ ਕਿ ਲੈ ਦੱਸ ਮੇਰੇ ਕੋਲ ਮਾਰਿਆ ਗਿਆ, ਉਹਨੂੰ ਅੰਦਰੋਂ ਫੀਲ ਹੁੰਦਾ ਕਿ ਮੈਂ ਕਿਉਂ ਮਾਰਨਾ ਸੀ, ਐਵੇਂ ਮੂਹਰੇ ਆ ਗਿਆ ਜਾਂ ਕਿੱਦਾਂ ਅਚਾਨਕ ਹੋ ਗਿਆ, ਤੇ ਇਹ ਇਨਸਾਨੀਅਤ ਹੈ। ਪਰ ਆਹ ਕੀ ਗੱਲ ਹੋਈ ਬਈ, ਆਹ ਕੀ ਗੱਲ ਹੋਈ? ਤਾਂ ਉਹਨੇ ਬਹੁਤ ਵਧੀਆ, ਬਹੁਤ ਵਧੀਆ ਉਹਨੇ ਲਿਖਿਆ ਕਿ ਜਦੋਂ ਤੁਸੀਂ ਕਿਸੇ ਦੇ ਦੁੱਖ ਤੋਂ ਜ਼ਿਆਦਾ ਦੁਖੀ ਹੋ ਰਹੇ ਹੋ ਤਾਂ ਚੁੱਪ ਕਰਕੇ ਅੱਖਾਂ ਬੰਦ ਕਰਕੇ ਉੱਥੋਂ ਲੰਘ ਜਾਓ, ਕਿਉਂਕਿ ਉਸ ਦੁੱਖ ਦਾ ਕਾਰਨ ਤੁਸੀਂ ਨਹੀਂ ਹੋ। ਜੋ ਉਸ ਦੁੱਖ ਦਾ ਕਾਰਨ ਹੈ, ਉਹਨੂੰ ਆਪ ਜਿੰਨੀ ਦੇਰ ਉਹ ਨਹੀਂ ਲੜਦਾ, ਉਨੀ ਦੇਰ ਤੱਕ ਤੁਸੀਂ ਉਸ ਦੀ ਹੈਲਪ ਨਹੀਂ ਕਰ ਸਕਦੇ, ਜਾਂ ਤੁਹਾਨੂੰ ਆਪ ਹੈਲਪ ਨੂੰ ਨਹੀਂ ਕਹਿੰਦਾ, ਜਾਂ ਤੁਸੀਂ ਮਤਲਬ ਕਿ ਅਗਰ ਕਰਨੀ ਹੈ ਤਾਂ ਤੁਸੀਂ ਮਤਲਬ ਇਸ ਹਾਲਾਤ ਲਈ ਤਿਆਰ ਰਹੋ ਕਿ ਓਕੇ, ਹਨਾ? ਦੇਖੋ, ਕਈ ਚੀਜ਼ਾਂ ਨਹੀਂ ਸਮਝ ਆਉਂਦੀਆਂ, ਕਈ ਸਿਰਫ ਕਿਤਾਬੀ ਗੱਲਾਂ ਲੱਗਦੀਆਂ, ਜਿਨ੍ਹਾਂ ਨਾਲ ਬੀਤਦੀ ਉਹਨਾਂ ਨੂੰ ਪੁੱਛ ਕੇ ਵੇਖੋ, ਕਿਉਂਕਿ ਆਪਾਂ ਤੇ ਪ੍ਰੈਕਟੀਕਲ ਗੱਲ ਕਰਦੇ ਜੋ ਹੋ ਰਹੀ ਹੈ, ਜਿੱਦਾਂ ਹੋ ਰਹੀ ਹੈ, ਹਨਾ? ਚਲੋ, ਅੱਜ 7 ਅਗਸਤ 2025 ਦਿਨ ਵੀਰਵਾਰ ਦਾ, ਆਪਾਂ ਤਿਥੀ ਦੀ ਗੱਲ ਕਰਕੇ ਨਾਲ ਦਿਨ ਨੂੰ ਸਮਝ ਕੇ ਆਪਣੇ ਗ੍ਰਹਿਾਂ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਉਣ ਮਹੀਨੇ ਦਾ ਸ਼ੁਕਲ ਪੱਖ ਚੱਲ ਰਿਹਾ, ਤ੍ਰਯੋਦਸ਼ੀ ਤਿਥੀ ਹੈ, ਪੂਰਬ ਅਸਾੜਾ ਨਕਸ਼ਤਰ ਚੱਲ ਰਿਹਾ। ਪੂਰਬ ਅਸਾੜਾ ਨਕਸ਼ਤਰ ਵਿੱਚ ਚੰਦਰਮਾ ਅੱਜ ਸ਼ੁੱਕਰਵਾਰ ਵਾਲੇ ਦਿਨ ਮਕਰ ਰਾਸ਼ੀ ਵਿੱਚ ਚੰਦਰਮਾ ਰਹਿਣਗੇ। ਦੁਪਹਿਰ ਨੂੰ 2:28 ਮਿੰਟ ਤੱਕ ਚੱਲੇਗਾ ਤੇ ਭਦਰਾ ਜੋ ਹੈ ਦੁਪਹਿਰ ਨੂੰ 2:13 ਤੋਂ ਸ਼ੁਰੂ ਹੋ ਜਾਏਗੀ ਤੇ ਜੋ ਕਿ ਚੱਲੇਗੀ ਕਿੱਥੇ? 7 ਅਗਸਤ ਹੈ, 7 ਅਗਸਤ ਵੀਰਵਾਰ ਦਾ ਦਿਨ ਹੈ, ਸੌਰੀ, ਵੀਰਵਾਰ ਦਾ ਦਿਨ ਹੈ ਤੇ ਵੀਰਵਾਰ ਵਾਲੇ ਦਿਨ ਜੋ ਹੈ ਪੂਰਬ ਅਸਾੜਾ ਨਕਸ਼ਤਰ ਹੈ ਔਰ ਰਾਤ ਨੂੰ 8:11 ਮਿੰਟ ਤੇ ਚੰਦਰਮਾ ਮਕਰ ਰਾਸ਼ੀ 'ਚ ਜਾਣਗੇ। ਅੱਜ ਧਨੂ 'ਚ ਹੀ ਰਹਿਣਗੇ, ਠੀਕ ਹੈ। ਤੇ ਗ੍ਰਹਿਾਂ ਦੇ ਮੁਤਾਬਕ ਕਿੱਦਾਂ ਦਾ ਜਾਏਗਾ ਅੱਜ ਦਾ ਦਿਨ ਤੇ ਰਾਹੂ ਕਾਲ ਦਾ ਟਾਈਮ ਵੀ ਸੁਣ ਲਓ। ਅੱਜ ਵੀਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ 1:30 ਵਜੇ ਤੋਂ ਲੈ ਕੇ 3 ਵਜੇ ਤੱਕ ਰਹੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਕੋਈ ਉਪਾਅ, ਕੋਈ ਨਵਾਂ ਕੰਮ ਸ਼ੁਰੂ ਕਰਨਾ ਹੋਵੇ, ਕਿਤੇ ਕੋਈ ਸ਼ਗਨ ਵਗੈਰਾ ਕਰਨਾ ਹੋਵੇ ਤਾਂ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਹੈ, ਠੀਕ ਹੈ। ਤੇ ਹੁਣ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਗ੍ਰਹਿਾਂ ਦੇ ਮੁਤਾਬਕ, ਹਾਂ, ਰੱਖੜੀ ਦੀ ਵੀਡੀਓ ਜਿਹੜੀ ਆ ਉਹ ਤੁਹਾਨੂੰ ਮੈਂ ਕੱਲ੍ਹ ਹੀ ਪਾ ਦੂੰਗੀ, ਫਰਾਈਡੇ ਤੇ ਹੀ, ਕੱਲ੍ਹ ਵਾਲੀ, ਨਹੀਂ, ਕੱਲ੍ਹ ਫਰਾਈਡੇ ਆ, ਕੱਲ੍ਹ ਥਰਸਡੇ ਆ, ਕੱਲ੍ਹ ਥਰਸਡੇ ਮੈਂ ਤੁਹਾਨੂੰ ਵੀਡੀਓ ਪਾ ਦੂੰਗੀ ਵੀਰਵਾਰ ਕਿ ਸ਼ਨੀਵਾਰ ਨੂੰ ਪੂਰਨਮਾਸ਼ੀ ਦਾ ਪੱਖ ਕਦੋਂ ਤੱਕ ਰਹਿਣਾ। ਕੋਈ ਵਹਿਮ ਭਰਮ ਵਾਲੀ ਗੱਲ ਹੋਈ ਤਾਂ, ਵਹਿਮ ਭਰਮ ਵਾਲੀ ਤਾਂ ਕੋਈ ਗੱਲ ਨਹੀਂ, ਆਪਾਂ ਤਾਂ ਲੌਜੀਕਲੀ ਤੁਹਾਨੂੰ ਦੱਸ ਦੇਣਾ, ਤਾਂ ਕੋਈ ਹੋਇਆ, ਕੋਈ ਉਪਾਅ ਪਰਹੇਜ਼ ਕਰਨਾ ਹੋਇਆ, ਉਹ ਵੀ ਤੁਹਾਨੂੰ 2 ਦਿਨ ਪਹਿਲਾਂ ਹੀ ਪਤਾ ਚੱਲ ਜਾਏਗਾ, ਠੀਕ ਹੈ। ਤੇ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਅੱਜ ਰਾਤ ਤੱਕ ਤਾਂ ਨੌਵੇਂ ਹੀ ਆ ਚੰਦਰਮਾ, ਤਾਂ ਸੂਰਜ ਦਾ ਨਕਸ਼ਤਰ ਹੈ, ਤਾਂ ਸੂਰਜ ਦਾ ਨਕਸ਼ਤਰ ਵਧੀਆ ਤੁਹਾਡੇ ਲਈ, ਹਿੰਮਤ ਵਧਾ ਕੇ ਰੱਖਣ ਵਾਲਾ ਹੈ। ਤੇ ਚੰਦਰਮਾ ਜੋ ਹੈ ਪੂਰਬ ਅਸਾੜਾ ਨਕਸ਼ਤਰ 'ਚ ਹੈ, ਸੌਰੀ, ਸ਼ੁੱਕਰ ਦੇ ਨਕਸ਼ਤਰ 'ਚ ਹੈ, ਸ਼ੁੱਕਰ ਦੇ ਨਕਸ਼ਤਰ ਤੇ ਹੈ ਔਰ ਸ਼ੁੱਕਰ ਦੇ ਨਕਸ਼ਤਰ ਤੋਂ ਬਾਅਦ ਪੂਰਬ ਅਸਾੜਾ ਨਕਸ਼ਤਰ ਦੁਪਹਿਰ ਨੂੰ 2:01 ਮਿੰਟ ਤੱਕ ਤੇ ਉਸ ਤੋਂ ਬਾਅਦ ਉੱਤਰਾ ਅਸਾੜਾ ਨਕਸ਼ਤਰ ਚੱਲੇਗਾ। 2 ਵਜੇ ਤੋਂ ਬਾਅਦ ਸੂਰਜ ਦਾ ਨਕਸ਼ਤਰ ਚੱਲੇਗਾ, ਤਾਂ ਗ੍ਰਹਿ ਅੱਛੇ ਹੋ ਜਾਣਗੇ, ਕੰਮ ਕਾਰ ਅੱਛਾ ਹੋ ਜਾਏਗਾ ਤੇ ਸੋਚ ਅੱਛੀ ਹੋ ਜਾਏਗਾ। ਸ਼ੁੱਕਰ ਵੀ ਧਨ ਲਈ ਚੰਗਾ ਹੀ ਆ, ਤਾਂ ਕਿਸੇ ਦੁਆਰਾ ਮਦਦ ਮਿਲ ਸਕਦੀ ਹੈ ਤੁਹਾਡੇ ਕੰਮਕਾਰ ਲਈ, ਤਾਂ ਕੋਸ਼ਿਸ਼ ਕਰਕੇ ਮਦਦ ਲੈ ਲੈਣੀ ਚਾਹੀਦੀ ਆ। ਚਿੱਟੀਆਂ ਕਲੀਆਂ ਲੈ ਕੇ ਤੁਸੀਂ ਸ਼ਿਵਲਿੰਗ ਤੇ ਚੜ੍ਹਾ ਸਕਦੇ ਹੋ, ਸਾਉਣ ਦਾ ਮਹੀਨਾ ਹੈ, ਤੇ ਬੱਚਿਆਂ ਨੂੰ ਤੁਸੀਂ ਖੀਰ ਵੀ ਖਿਲਾ ਸਕਦੇ ਹੋ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਚੰਦਰ ਅੱਜ 8ਵੇਂ ਸਥਾਨ ਵਿੱਚ, ਸ਼ੁੱਕਰ ਦਾ ਨਕਸ਼ਤਰ ਦੁਪਹਿਰ ਤੱਕ ਵਧੀਆ ਹੀ ਆ। ਕੰਮਾਂ ਕਾਰਾਂ ਨੂੰ ਨਿਬੇੜ ਲੈਣਾ ਚਾਹੀਦਾ ਹੈ, ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ, ਘਰ 'ਚ ਕਲੇਸ਼ ਬਿਲਕੁਲ ਨਹੀਂ ਕਰਨਾ ਚਾਹੀਦਾ। ਛੋਟੀ ਮੋਟੀ ਗੱਲ ਤੇ ਨੋਕ ਝੋਕ ਪਰੇਸ਼ਾਨ ਕਰੇਗੀ, ਤਾਂ ਇਸ ਕਰਕੇ ਥੋੜ੍ਹਾ ਜਿਹਾ ਹਲਕਾ ਜਿਹਾ ਮਿਊਜ਼ਿਕ ਸੁਣ ਲਓ, ਚੰਗੀ ਗੱਲ ਹੈ, ਤੇ ਦੂਜਾ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰੋ।
ਦੁਪਹਿਰ ਤੋਂ ਬਾਅਦ ਸੂਰਜ ਦਾ ਨਕਸ਼ਤਰ ਹੈ, ਸਿਹਤ ਵੀ ਧਿਆਨ ਰੱਖਣਾ ਧਿਆਨ ਤੇ ਗੁੱਸਾ ਵੀ ਨਹੀਂ ਕਰਨਾ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਸਿਤਾਰੇ ਚੰਗੇ ਚੱਲਦੇ ਪਏ ਆ, ਪੈਸੇ ਲਈ, ਕੰਮ ਕਾਰ ਲਈ ਅੱਛੇ ਆ, ਕੰਮ ਕਾਰ ਜੋ ਕੋਈ ਰੁਕਿਆ ਸੀ ਅੱਗੇ ਤੁਰ ਪਏਗਾ ਤੇ ਬਾਣੀ 'ਚ ਵੀ ਮਿਠਾਸ ਰਹੇਗੀ ਤੇ ਘਰੇਲੂ ਮਾਹੌਲ ਵੀ ਠੀਕ ਰਹੇਗਾ। ਥੋੜੀ ਪਰੇਸ਼ਾਨੀ, ਤੁਸੀਂ ਇਮੋਸ਼ਨਲ ਹੋ ਰਹੇ ਹੋ ਕੰਮਾਂ ਕਾਰਾਂ ਨੂੰ, ਕੰਮਕਾਰ ਹੋਵੇ ਚਾਹੇ ਕੋਈ ਰਿਸ਼ਤਾ ਹੋਵੇ ਤਾਂ ਲੌਜੀਕਲੀ ਚੱਲੋ ਤਾਂ ਜ਼ਿਆਦਾ ਵਧੀਆ, ਹਨਾ? ਤੇ ਕੀ ਕਰਨਾ ਹੈ ਤੁਸੀਂ? ਤੁਲਸੀ ਦੇ ਪੱਤੇ ਦਾ ਸੇਵਨ ਅੱਜ ਜ਼ਰੂਰ ਕਰ ਲੈਣਾ। ਕੈਂਸਰ ਯਾਨੀ ਕਰਕ ਰਾਸ਼ੀ, ਕਰਕ ਰਾਸ਼ੀ ਦੇ ਲਈ ਮੈਡੀਟੇਸ਼ਨ ਕਰਨੀ ਅੱਜ ਦੇ ਦਿਨ ਦਾ ਤੁਹਾਡਾ ਉਪਾਅ ਪਰਹੇਜ਼ ਦੋਨੋਂ ਹੀ ਆ। ਥੋੜੀ ਜਿਹੀ ਮੈਡੀਟੇਸ਼ਨ ਕਰੋ ਅੱਖਾਂ ਬੰਦ ਕਰਕੇ, ਸ਼ੁਭ ਹੋ ਜਾਏਗਾ ਸਾਰਾ ਕੁਝ। ਤੇ ਨਾਲ ਜ਼ਰੂਰੀ ਹੈ ਕਿ ਗੁੜ ਦਾ ਸੇਵਨ ਨਹੀਂ ਕਰਨਾ ਤੇ ਤੀਜਾ ਜ਼ਰੂਰੀ ਇਹ ਗੱਲ ਹੈ ਕਿ ਧੁੱਪ 'ਚ ਸਿਰ ਢੱਕ ਕੇ ਰੱਖਣਾ। ਦੁਪਹਿਰ ਤੱਕ ਸੂਰਜ ਦਾ ਨਕਸ਼ਤਰ ਹੈ, ਚੰਗਾ ਹੈ, ਉਸ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਚੱਲੇਗਾ ਤਾਂ ਖਾਸ ਤੌਰ ਤੇ ਐਲੀਗੇਸ਼ਨ ਤੋਂ ਬਚਣਾ ਹੈ, ਆਪਣੇ ਮਨ ਦੀ ਚੰਚਲਤਾ ਤੇ ਕੰਟਰੋਲ ਰੱਖਣਾ। ਲੀਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਦੇ ਲਈ ਔਲਾਦ ਨਾਲ ਬਹਿਸਬਾਜ਼ੀ ਨਾ ਕਰੋ। ਔਲਾਦ ਦੇ ਭਵਿੱਖ ਨੂੰ ਲੈ ਕੇ ਚਿੰਤਾ, ਉਹਨਾਂ ਦੀ ਸੰਗਤ ਨੂੰ ਲੈ ਕੇ ਚਿੰਤਾ ਚੰਗੀ ਚੱਲੀ ਰਹੀ ਹੈ ਤੁਹਾਡੇ ਦਿਮਾਗ ਵਿੱਚ, ਜੋ ਕਿ ਕੁਦਰਤੀ ਤੌਰ ਤੇ ਕਹਿ ਸਕਦੇ ਆਪਾਂ ਕਿ ਪੇਰੈਂਟਸ ਨੂੰ ਹੁੰਦੀ ਹੋਈ ਆ। ਪਰ ਸ਼ੱਕ ਕਰਨਾ ਬਿਨਾਂ ਵਜ੍ਹਾ ਤੋਂ ਬੱਚਿਆਂ ਤੇ, ਇਹ ਸਹੀ ਗੱਲ ਨਹੀਂ ਹੈ। ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰਨੀ ਤੁਹਾਡੇ ਲਈ ਵਧੀਆ। ਮੰਗਲ ਦੂਜੇ ਚੱਲਦਾ ਪਿਆ, ਬੜੇ ਪਿਆਰ ਨਾਲ ਕੀਤੀ ਗੱਲ ਤੁਹਾਨੂੰ ਹਰ ਰਸਤਾ ਦੇਵੇਗੀ ਤੇ ਤੁਹਾਡੀ ਜੋ ਮਨ ਦੇ ਵਿੱਚ ਵਹਿਮ ਜਾਂ ਕੋਈ ਕਿਸ ਤਰ੍ਹਾਂ ਦਾ ਸ਼ੱਕ ਹੈ, ਉਹ ਵੀ ਦੂਰ ਕਰਨ 'ਚ ਕਾਰਗਰ ਸਾਬਤ ਹੋਏਗੀ। ਵਰਗੋ ਕੰਨਿਆ ਰਾਸ਼ੀ, ਸਿਤਾਰੇ ਚੰਗੇ ਆ, ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਸੂਰਜ ਦਾ ਨਕਸ਼ਤਰ ਖੱਜਲ ਖੁਆਰੀ ਦੇਵੇਗਾ, ਉਸ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਪੂਰਾ ਹੀ ਵਧੀਆ, ਮਨ ਖੁਸ਼ ਰਹੇਗਾ, ਭੈਣ ਭਾਈ ਨਾਲ ਸੰਬੰਧਾਂ 'ਚ ਸੁਧਾਰ ਹੁੰਦਾ ਜਾਏਗਾ। ਤੁਲਾ ਰਾਸ਼ੀ, ਸਿਤਾਰੇ ਚੰਗੇ ਆ, ਘਰ 'ਚ ਰਿਸ਼ਤੇਦਾਰ ਆ ਸਕਦੇ ਆ, ਤੁਸੀਂ ਵੀ ਕਿਤੇ ਜਾ ਸਕਦੇ ਹੋ। ਸ਼ੁੱਕਰ ਦਾ ਨਕਸ਼ਤਰ ਚੱਲੇਗਾ ਜੀ ਦੁਪਹਿਰ ਤੋਂ ਬਾਅਦ, ਉਦੋਂ ਹੋਰ ਅੱਛਾ ਹੋ ਜਾਏਗਾ, ਪਰ ਕਿਸੇ ਵੀ ਕੰਮ ਨੂੰ ਕੱਲ੍ਹ ਤੇ ਟਾਲਣਾ ਉਸ ਪਰੇਸ਼ਾਨੀ ਨੂੰ ਵਧਾ ਸਕਦਾ ਹੈ। ਛੋਟੇ-ਮੋਟੇ ਘਰੇਲੂ ਕੰਮਾਂ ਵੱਲ ਵੀ ਧਿਆਨ ਦਿਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਸ਼ੁੱਕਰ ਦਾ ਨਕਸ਼ਤਰ ਦੁਪਹਿਰ ਤੋਂ ਬਾਅਦ ਆਏਗਾ, ਉਸ ਤੋਂ ਪਹਿਲਾਂ ਸੂਰਜ ਦਾ ਨਕਸ਼ਤਰ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਜੋ ਤੁਸੀਂ ਛੁੱਟੀ ਲਈ, ਕੰਮ ਕਾਰ ਲਈ, ਕਿਸੇ ਚੀਜ਼ ਲਈ ਅਪਲਾਈ ਕੀਤਾ, ਉਹਦੇ ਲਈ ਤੁਹਾਡੇ ਲਈ ਖੁਸ਼ੀ ਦੀ ਖਬਰ ਤੁਹਾਨੂੰ ਸੁਣਨ ਨੂੰ ਮਿਲ ਸਕਦੀ ਹੈ। ਵਿਦੇਸ਼ ਜਾਣ ਵਾਲਿਆਂ ਲਈ ਵੀ ਸਿਤਾਰੇ ਚੰਗੇ ਆ। ਐਲੀਗੇਸ਼ਨ ਤੋਹਮਤ ਤੋਂ ਤੁਸੀਂ ਵੀ ਬਚਣਾ ਹੈ। ਐਵੇਂ ਹੀ ਬਿਨਾਂ ਸੋਚੇ ਸਮਝੇ ਕਿਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਸਲਾਹ ਦੇਣੀ ਨਹੀਂ। ਰਿਸ਼ਤਿਆਂ 'ਚ ਮਿਠਾਸ ਬਣੀ ਰਵੇ, ਇਸ ਲਈ ਦੁੱਧ ਮੱਥੇ ਤੇ ਲਾਓ, ਜੀਭ ਤੇ ਸ਼ਹਿਦ ਲਾਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਸਿਹਤ ਹੁਣ ਠੀਕ ਹੁੰਦੀ ਜਾਏਗੀ। ਸੂਰਜ ਦਾ ਨਕਸ਼ਤਰ ਮਿੱਤਰ ਹੈ, ਚੰਗਾ ਫਾਇਦਾ ਦੇਵੇਗਾ ਤੁਹਾਨੂੰ, ਕੌਨਫੀਡੈਂਸ ਵਧਾਏਗਾ, ਪ੍ਰਾਪਰਟੀ 'ਚ ਚੰਗਾ ਹੈ, ਕੰਮਕਾਰ ਲਈ ਚੰਗਾ ਹੈ, ਲਗਜ਼ਰੀ ਚੀਜ਼ਾਂ ਲਈ ਚੰਗਾ ਹੈ। ਪਰ ਥੋੜਾ ਬਾਣੀ 'ਚ ਮਿਠਾਸ ਨਹੀਂ ਰੱਖੋਗੇ, ਕੰਮਕਾਰ ਲਈ ਕੁਝ ਸੋਚ ਸਮਝ ਕੇ ਜਾਂ ਐਕਸਪਰਟ ਬੰਦੇ ਨੂੰ ਨਾਲ ਲੈ ਕੇ ਨਹੀਂ ਚੱਲੋਗੇ ਤਾਂ ਪਰੇਸ਼ਾਨੀਆਂ ਤੁਹਾਡੀਆਂ ਤੁਹਾਨੂੰ ਤੰਗ ਕਰ ਜਾਣਗੀਆਂ। ਤਾਂ ਇਹ ਵੀ ਇੱਕ ਕੋਸ਼ਿਸ਼ ਕਰਨੀ ਹੈ ਤੁਸੀਂ ਕਿ ਚੰਦਰ ਨੂੰ ਸ਼ੁਭ ਕਰਨ ਦੇ ਲਈ ਚਾਂਦੀ ਦੇ ਗਲਾਸ 'ਚ ਪਾਣੀ ਪੀਣਾ, ਕੱਚ ਦਾ ਗਲਾਸ ਨਹੀਂ ਵਰਤਣਾ। ਪਤਾਸੇ ਦਾ ਸੇਵਨ ਕਰਨ ਨਾਲ ਚੰਦਰ ਲਗਨ 'ਚ ਸ਼ੁਭ ਫਲ ਦਿੰਦਾ ਹੈ। ਕੈਪਰੀਕੌਰਨ ਮਕਰ ਰਾਸ਼ੀ ਵਾਲੇ, ਕਲਪਾਹਟ ਥੋੜੀ ਜਿਹੀ ਹੋਈ ਪਈ ਹੈ, ਥੋੜੇ ਪਰੇਸ਼ਾਨੀ ਵਧੀ ਹੋਈ ਹੈ ਤੁਹਾਨੂੰ। ਕੁਝ ਚੀਜ਼ਾਂ ਨੂੰ ਤੁਸੀਂ ਸੋਚ ਰਹੇ ਹੋ ਕਿ ਕਿਸ ਤਰ੍ਹਾਂ ਕੀਤਾ ਜਾਵੇ, ਵਿਉਂਤਬੰਦ ਤਰੀਕੇ ਨਾਲ ਕੀਤਾ ਜਾਵੇ, ਪਰ ਥੋੜ੍ਹੇ ਜਿਹੇ ਕੰਮ ਕਾਰ ਡਿਲੇ ਤੇ ਖਿੰਡਦੇ ਹੀ ਜਾ ਰਹੇ ਆ। ਚੰਦਰ ਦੀ ਸਥਿਤੀ ਕਰਕੇ ਥੋੜ੍ਹੀ ਕਲਪਾਹਟ ਹੈ, ਤਾਂ ਉਸ ਕਰਕੇ ਤੁਸੀਂ ਸੂਰਜ ਬੁੱਧ ਦੀ ਯੁਤੀ ਵੈਸੇ ਤੁਹਾਨੂੰ ਚੰਗਾ ਅੱਛੇ ਲੋਕਾਂ ਨਾਲ ਸੰਬੰਧਾਂ 'ਚ ਸੁਧਾਰ ਕਰਵਾ ਹੀ ਰਹੀ ਹੈ। ਤਾਂ ਚਲੋ ਬੁੱਧ ਜੋ ਪੇਪਰ ਵਰਕ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਕਰਨਾ ਤੁਸੀਂ, ਤਾਂ ਕਾਲੇ ਚਿੱਟੇ ਤਿਲ ਲੈ ਕੇ ਜਲ ਪ੍ਰਵਾਹ ਕਰ ਦਿਓ, ਕੰਮ ਕਾਰ ਅੱਗੇ ਤੁਰ ਪੈਣਗੇ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸ਼ੁੱਕਰ ਦਾ ਨਕਸ਼ਤਰ ਚੱਲੇਗਾ ਦੁਪਹਿਰ ਤੋਂ ਬਾਅਦ, ਕੀਤੇ ਕੰਮ ਸਕਸੈਸ ਦੇਣਗੇ, ਉਸ ਤੋਂ ਪਹਿਲਾਂ ਬਹੁਤ ਸੰਭਲ ਕੇ ਚੱਲੋ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਸਿਤਾਰੇ ਤੁਹਾਡੇ ਤਕਰੀਬਨ ਇਨਕਮ ਸਥਾਨ 'ਚ ਚੰਦਰਮਾ ਰਹੇਗਾ ਅੱਜ ਪੂਰਾ ਦਿਨ, ਕੱਲ੍ਹ ਹੀ ਜਾਏਗਾ ਰਾਤ ਨੂੰ, ਤੇ ਉਸ ਦੇ ਲਈ ਤੁਸੀਂ ਅੱਜ ਜਾਏਗਾ ਰਾਤ ਨੂੰ 8:11 ਤੇ। ਤਾਂ ਉਸ ਦੇ ਲਈ ਕੁੰਭ ਰਾਸ਼ੀ ਵਾਲਿਆਂ ਨੇ ਮੰਗਲ ਕਿਉਂਕਿ 8ਵੇਂ 'ਚ ਹੈ, ਇਨਕਮ ਸਥਾਨ 'ਚ ਜੋ ਚੰਦਰ ਚੱਲ ਰਿਹਾ, ਤਾਂ ਇਨਕਮ ਲਈ ਤਾਂ ਚੰਗਾ ਹੈ। ਮਾਂ ਦੇ ਜੋੜਾਂ 'ਚ ਦਰਦ ਥੋੜ੍ਹਾ ਘਰ ਵਿੱਚ ਉਦਾਸੀ ਲਿਆ ਸਕਦਾ ਹੈ, ਬਜ਼ੁਰਗਾਂ ਦੀ ਸਿਹਤ, ਹਸਪੀਟਲ ਦੇ ਚੱਕਰ, ਪੈਰਾਂ ਲੱਤਾਂ 'ਚ ਗਿੱਟਿਆਂ 'ਚ ਦਰਦ ਰਾਹੂ ਦੀ ਸਥਿਤੀ ਕਰਕੇ ਆ, ਇਸ ਕਰਕੇ ਆ। ਤੇ ਇਸ ਨੂੰ ਕਰਨ ਦੇ ਲਈ, ਇਸ ਨੂੰ ਸਹੀ ਕਰਨ ਦੇ ਲਈ ਇੱਕ ਦੁੱਧ ਦਾ ਪੈਕਟ ਕਿਸੇ ਜ਼ਰੂਰਤਮੰਦ ਨੂੰ ਦੇ ਦਿਓ। ਤੇ ਨਾਲ ਜ਼ਰੂਰੀ ਆ, ਬਹੁਤ ਜ਼ਰੂਰੀ ਆ ਕਿ ਰਸੋਈ 'ਚ ਬੈਠ ਕੇ ਇੱਕ ਟਾਈਮ ਖਾਣਾ ਖਾਓ। ਪਾਈਸਿਸ ਯਾਨੀ ਮੀਨ ਰਾਸ਼ੀ ਦੇ ਅੱਛੇ ਲੋਕਾਂ ਨਾਲ ਸੰਬੰਧ ਵਧ ਰਹੇ ਆ ਤੁਹਾਡੇ, ਕੱਲ੍ਹ ਵੀ ਦੱਸਿਆ ਆਪਾਂ ਤੁਹਾਨੂੰ। ਤੇ ਅੱਜ ਦੋ ਜੋ ਨਕਸ਼ਤਰ ਹੈ ਉਹ ਸੂਰਜ ਦਾ ਮਿੱਤਰ ਹੀ ਚੱਲ ਰਿਹਾ, ਤੇ ਉਸ ਤੋਂ ਬਾਅਦ ਸ਼ੁੱਕਰ ਦਾ ਚੱਲੇਗਾ। ਤੇ ਪਹਿਲਾਂ ਸ਼ੁੱਕਰ ਦਾ ਚੱਲ ਰਿਹਾ, ਉਸ ਤੋਂ ਬਾਅਦ ਸੂਰਜ ਦਾ ਚੱਲੇਗਾ, ਸੌਰੀ। ਤੇ ਜਦੋਂ ਸੂਰਜ ਦਾ ਨਕਸ਼ਤਰ ਚੱਲੇਗਾ ਤਾਂ ਉਸ ਤੋਂ ਬਾਅਦ ਵਿਰੋਧੀ ਦਬ ਜਾਣਗੇ, ਕੋਈ ਲੋਨ ਲੈਣ ਬਾਰੇ ਸੋਚਿਆ ਸੀ ਉਹ ਹੋ ਜਾਏਗਾ। ਤੇ ਨਾਲ ਜੋ ਸ਼ਨੀ ਲਗਨ ਚ ਹੈ ਤੇ ਉਸ ਦੇ ਲਈ ਤੁਸੀਂ ਆਪਣੇ ਬਜ਼ੁਰਗਾਂ ਨਾਲ ਬਹਿਸਬਾਜ਼ੀ ਨਹੀਂ ਕਰਨੀ, ਥੋੜ੍ਹੀ ਦੇਰ ਉਹਨਾਂ ਕੋਲ ਬੈਠਣਾ। ਹੋਰ ਇੱਕ ਗੱਲ ਜ਼ਰੂਰੀ ਕਿ ਇਲੈਕਟ੍ਰੋਨਿਕ ਸਮਾਨ ਘਰ 'ਚ ਖਰਾਬ ਨਾ ਰੱਖੋ, ਖਰਾਬ ਕੁਝ ਜ਼ਿਆਦਾ ਹੀ ਹੋ ਰਿਹਾ ਸ਼ਨੀ ਦੀ ਸਥਿਤੀ ਕਰਕੇ, ਕਦੇ ਕੁਝ ਖਰਾਬ ਹੋ ਗਿਆ, ਕਦੇ ਕੁਝ ਖਰਾਬ। ਤਾਂ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦੇਣਾ ਤੇ ਗਾਂ ਨੂੰ ਰੋਟੀ ਸਵੇਰੇ ਸ਼ਾਮ ਪਾਣੀ ਸ਼ੁਰੂ ਕਰੋ, 2-4 ਵਾਰ ਪਾਓ। ਸ਼ੁੱਕਰ ਦੀ ਸਥਿਤੀ ਜਦੋਂ ਤੱਕ ਚੌਥੇ ਚੱਲਦੀ ਪਈ ਹੈ ਉਦੋਂ ਤੱਕ ਰੁਕਾਵਟ ਕਿਸੇ ਤਰ੍ਹਾਂ ਦੀ ਨਹੀਂ ਪਵੇਗੀ, ਠੀਕ ਹੈ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਕਿੱਦਾਂ ਆਪਾਂ ਸਿਤਾਰਿਆਂ ਨੂੰ ਸ਼ੁਭ ਕਰਕੇ ਸਹੀ ਦਿਸ਼ਾ ਅਨੁਸਾਰ ਆਪਣੀਆਂ ਚੀਜ਼ਾਂ ਕਰ ਸਕਦੇ ਹਾਂ। ਬਹੁਤੇ ਲੋਕਾਂ ਦਾ ਇਹ ਕੁਐਸਚਨ ਹੁੰਦਾ ਹੈ ਕਿ ਕੰਮ ਕਾਰ ਬਣਦੇ ਬਣਦੇ ਰੁਕ ਜਾਂਦਾ, ਖਾਸ ਤੌਰ ਤੇ ਰਿਸ਼ਤੇ 'ਚ ਰੁਕਾਵਟ ਬੜੀ ਪੈ ਜਾਂਦੀ ਹੈ ਕਿ ਜਿੱਦਾਂ ਰਿਸ਼ਤੇ ਖਰਾਬ ਹੀ ਰਹਿੰਦੇ ਆ, ਬੜਾ ਕਰਦੇ ਆ ਤਾਂ ਵੀ ਖਰਾਬ ਹੋ ਜਾਂਦੇ ਆ। ਤਾਂ ਇਹਦੇ ਲਈ ਅਸਲ ਦੇ ਵਿੱਚ ਪੂਰਬ ਦਿਸ਼ਾ ਮਾਇਨੇ ਰੱਖਦੀ ਆ। ਪੂਰਬ ਦਿਸ਼ਾ ਘਰ ਦੀ ਅਗਰ ਉਧਰ ਲੋਹਾ ਪਿਆ ਹੈ ਕਿਸੇ ਤਰ੍ਹਾਂ ਨਾਲ ਪਿਆ, ਚੰਗਾ ਕੀਤਾ ਤਾਂ ਉਸ ਤੋਂ ਬਾਅਦ ਵੀ ਥੋੜ੍ਹੀ ਬਹੁਤੀ ਐਵੇਂ ਹੀ ਗੱਲਬਾਤ ਵਿਗੜੀ ਜਾਂਦੀ ਆ, ਥੋੜ੍ਹੀ ਦੇਰ ਚੰਗੀ ਤਰ੍ਹਾਂ ਚੱਲਦੇ ਆ, ਫਿਰ ਕੁਛ ਨਾ ਕੁਛ ਪਰੇਸ਼ਾਨੀ ਆ ਜਾਂਦੀ ਆ। ਤਾਂ ਉਹਦੇ ਲਈ ਕੀ ਕਰਨਾ ਚਾਹੀਦਾ ਸੁਣੋ। ਇੱਕ ਤਾਂ ਕਹਿੰਦੇ ਆ ਕਿ ਘਰ 'ਚ ਰੇਕੀ ਪਾਮ ਲਾਉਣ ਦੇ ਨਾਲ ਜੋ ਹੈ ਐਨਰਜੀ ਅੱਛੀ ਹੁੰਦੀ ਹੈ, ਪਰ ਨਾਰਥ ਤੇ ਪੂਰਬ ਦਿਸ਼ਾ 'ਚ ਲਾਉਣਾ ਚਾਹੀਦਾ ਤੇ ਵਿੱਚ ਇੱਕ ਨਾ ਇੱਕ ਅੱਧਾ ਫੁੱਲਾਂ ਵਾਲਾ ਬੂਟਾ ਵੀ ਨਾਲ ਲਾ ਦੇਣਾ ਚਾਹੀਦਾ ਹੈ। ਫੁੱਲ ਸ਼ੁੱਕਰ ਦੇ ਆ ਤੇ ਜੋ ਪੌਦੇ ਮੰਨੇ ਜਾਂਦੇ ਆ, ਤਾਂ ਬੁੱਧ ਸ਼ੁੱਕਰ ਇਕੱਠੇ ਹੋ ਜਾਣਗੇ ਤੇ ਚੰਗੀ ਗੱਲ ਹੈ। ਕਈ ਵਾਰੀ ਨਾ ਕਿਸੇ ਦੇ ਗ੍ਰਹਿਾਂ 'ਚ ਇਦਾਂ ਦੀ ਪ੍ਰੋਬਲਮ ਹੁੰਦੀ ਆ ਕਿ ਬਿਨਾਂ ਫੁੱਲਾਂ ਫੁੱਲਾਂ ਤੋਂ ਨਹੀਂ ਲਾ ਸਕਦੇ, ਸਾਰਿਆਂ ਲਈ ਨਹੀਂ ਹੁੰਦੀ, ਪਰ ਜੇ ਵਿੱਚ ਇੱਕ ਫੁੱਲ ਲਗਾ ਦਿੱਤਾ ਜਾਵੇ ਨਾਲ ਗੇਂਦੇ ਦਾ ਜਾਂ ਕਿਸੇ ਚੀਜ਼ ਦਾ, ਤਾਂ ਉਹ ਐਨਰਜੀ ਵੀ ਸਹੀ ਰਹਿੰਦੀ ਹੈ। ਤਾਂ ਪੂਰਬ ਦਿਸ਼ਾ ਦੇ ਵਿੱਚ ਰੇਕੀ ਪਾਮ ਲਾਉਣ ਦੇ ਨਾਲ ਐਨਰਜੀ ਜੋ ਹੈ ਉਹ ਹਮੇਸ਼ਾ ਅੱਛੀ ਰਹਿੰਦੀ ਆ ਤੇ ਘਰ ਦਾ ਵਾਤਾਵਰਨ ਵੀ ਸ਼ੁਭ ਤੇ ਸ਼ੁੱਧ ਰਹਿੰਦਾ। ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।